ਪਰਮਰਾਜ ਸਿੰਘ ਉਮਰਾਨੰਗਲ ਦੇ ਮੁੰਡੇ ਤੋਂ, ਅੰਗਦ ਤੋਂ ਇੱਕ ਪਿਸਤੌਲ ਬਾਰੇ ਪੁੱਛਿਆ ਜਾ ਰਿਹਾ, ਇੱਕ ਪਿਸਤੌਲ ਦੀ ਜਾਣਕਾਰੀ ਮੰਗੀ ਜਾ ਰਹੀ ਹੈ, ਜਿਹੜਾ ਕਿ ਕਹਿੰਦੇ ਕਿ ਸੈਕਟਰ ਦਸ ਦੇ ਵਿੱਚ ਫਰਵਰੀ ਦੇ ਵਿੱਚ ਵਰਤਿਆ ਗਿਆ ਸੀ, ਇੱਕ ਕੈਫੇ ਦੇ ਵਿੱਚ ਉੱਥੇ ਚਲਾਇਆ ਗਿਆ ਸੀ। ਇਹ ਕੀ ਮਸਲਾ ਸੀਗਾ ਜੀ? ਤੇ ਇਹ ਕਹਿੰਦੇ ਕਿ ਅੰਗਦ ਤੇ ਦੁਬਈ ਵੀ ਚਲਾ ਗਿਆ ਸੀਗਾ।
ਦੇਖੋ, ਇਹ ਗੱਲ ਜਿਹੜੀ ਹੈ ਨਾ, ਪਹਿਲੀ ਗੱਲ ਤੇ ਇਹ ਹੈ ਕਿ ਉਮਰਾਨੰਗਲ ਇੱਕ ਐਸਾ ਨਾਂ
ਹੂੰ
ਜਿਹੜਾ ਮਸ਼ਹੂਰ ਵੀ ਹੋਇਆ ਤੇ ਬਦਨਾਮ ਵੀ ਹੋਇਆ ਸਰਵਿਸ ਦੇ ਦੌਰਾਨ।
ਜੀ।
ਉਮਰਾਨੰਗਲ ਬਾਰੇ ਜੇ ਮੈਂ ਕਰਨ ਤੁਰਾਂ ਤੇ ਇੰਨੇ ਵਿਵਾਦ ਨੇ ਤੇ ਮਹਿਕਮੇ 'ਚ ਪ੍ਰਾਪਤੀਆਂ ਵੀ ਹੁੰਦੀਆਂ ਅਫਸਰਾਂ ਦੀਆਂ, ਪਰ ਵਿਵਾਦ ਇੰਨੇ ਆ ਕਿ ਫਰੀਦਕੋਟ ਵਾਲੇ ਕਾਂਡ ਤੋਂ ਲੈ ਕੇ ਜੇ ਤੁਸੀਂ ਦੇਖੋਗੇ ਤੇ ਇੱਧਰ ਆ ਜਾਓ ਕੋਟਕਪੂਰਾ ਬਹਿਬਲ ਕਾਂਡ ਤੱਕ ਬਹੁਤ ਮਾਮਲੇ ਆ।
ਹੂੰ ਬਿਲਕੁਲ ਹੂੰ
ਠੀਕ ਹੈ ਨਾ ਜੀ? ਯਾਨੀ ਵਿਵਾਦ ਹੀ ਵਿਵਾਦ ਆ, ਚਾਹੇ ਰਾਣੋ ਵਾਲਾ ਮਾਮਲਾ ਹੋਵੇ, ਚਾਹੇ ਫਿਰ ਉਹਦੇ ਵਿੱਚ ਤੁਸੀਂ ਰਾਜਾ ਕੰਦੋਲਾ, ਬਹੁਤ ਸਾਰੇ ਵਿਵਾਦ ਸੀਗੇ ਸਰ।
ਹੂੰ
ਗੱਲ ਅਸਲ 'ਚ ਕੀ ਆ ਕਿ ਉਮਰਾਨੰਗਲ ਹੁਣ ਪਿੱਛੇ ਜੇ ਤੁਹਾਨੂੰ ਪਤਾ ਹੀ ਹੈ ਹਾਈ ਕੋਰਟ ਗਿਆ, ਹਾਈ ਕੋਰਟ ਨੇ ਬਹੁਤ ਫਿਟਕਾਰਾਂ ਲਾਈਆਂ, ਯਾਨੀ ਪੰਜਾਬ ਸਰਕਾਰ ਦੀ ਇੱਕ ਉੱਥੇ ਮੈਂ ਕਹੂੰਗਾ ਕਿ ਜਾਣਬੁੱਝ ਕੇ ਕੀਤੀ ਗਲਤੀ ਸੀ, ਕਿਉਂਕਿ ਇਹਦੇ ਬਾਰੇ ਉਮਰਾਨੰਗਲ ਬਾਰੇ, ਕਿਉਂਕਿ ਦੇਖੋ ਜਿਹੜਾ ਆਈ ਪੀ ਐਸ ਹੈ ਸਰ ਜਾਂ ਆਈ ਏ ਐਸ ਹੈ ਨਾ, ਉਹਨਾਂ ਨੂੰ ਬਹੁਤ ਇਮਿਊਨਿਟੀ ਤਗੜੀ ਮਿਲੀ ਹੁੰਦੀ ਆ।
ਹੂੰ ਜੀ।
ਤਾਂ ਜਿਹੜਾ ਕਾਇਦੇ ਦੇ ਮੁਤਾਬਕ ਮਤਲਬ ਕਿ ਜੋ ਫਾਰਮੈਲਿਟੀ ਕਰਨੀ ਸੀਗੀ, ਉਹ ਸੱਠ ਕੁ ਦਿਨ ਦਾ ਸਮਾਂ ਸੀਗਾ ਸ਼ਾਇਦ, ਉਹਨਾਂ ਨੇ ਨਹੀਂ ਕੀਤਾ ਸੀਗਾ ਸਰਕਾਰ ਵਾਲਿਆਂ ਨੇ।
ਹੂੰ
ਉਸੇ ਘੁੰਡੀ ਦਾ ਫਾਇਦਾ ਚੁੱਕਿਆ, ਉਸੇ ਘੁੰਡੀ ਦਾ ਫਾਇਦਾ ਚੁੱਕ ਕੇ ਉਮਰਾਨੰਗਲ ਨੇ ਜਦੋਂ ਪਟੀਸ਼ਨ ਪਾਈ, ਉਹ ਪਟੀਸ਼ਨ 'ਚ ਜਿੱਤ ਗਿਆ ਤੇ ਅੱਜ ਉਮਰਾਨੰਗਲ ਸਰ ਡਿਊਟੀ ਤੇ ਆ।
ਹੂੰ
ਮੈਨੂੰ ਇੱਕ ਦਿਨ ਕਿਸੇ ਸੱਜਣ ਨੇ ਪੁੱਛਿਆ ਕਿ ਉਮਰਾਨੰਗਲ ਦੀ ਯਾਰ ਮੈਂ ਵੀਡੀਓ ਵੇਖੀ, ਉਹ ਪੁਰਾਣੀ ਹੈ। ਮੈਂ ਕਿਹਾ ਨਹੀਂ ਸਰ, ਫਰੈਸ਼ ਹੈ ਬਿਲਕੁਲ, ਮਾਰਕੀਟ ਦੇ ਵਿੱਚ ਫਰੈਸ਼ ਆਈ ਆ।
ਜੀ। ਹੂੰ ਇੰਨੇ ਵਿਵਾਦ ਜੁੜੇ ਤੇ ਫਿਰ ਬਾਹਰ ਡਿਊਟੀ ਤੇ ਵੀ।
ਕਿਉਂਕਿ ਬਿਲਕੁਲ ਹਾਂਜੀ, ਲੋਕਾਂ ਨੂੰ ਬਹੁਤਾ ਨਹੀਂ ਪਤਾ ਕਿ ਉਮਰਾਨੰਗਲ ਵਾਪਸ ਡਿਊਟੀ ਤੇ ਚੜ੍ਹ ਚੁੱਕੇ ਆ।
ਹੂੰ ਹੂੰ ਬਹੁਤ ਵੱਡੀ ਗੱਲ।
ਠੀਕ ਹੈ ਜੀ। ਹੁਣ ਦੂਜੀ ਚੀਜ਼ ਕਿ ਮਾਮਲਾ ਜਿਹੜਾ ਹੈ ਨਾ ਉਹ ਮੁੰਡੇ ਨਾਲ ਜੁੜਿਆ, ਅੰਗਦ ਜਿਹਦਾ ਨਾਮ ਆ, ਜਿਹਦਾ ਤੁਸੀਂ ਕੁਛ ਹੱਦ ਤੱਕ ਜ਼ਿਕਰ ਕਰ ਦਿੱਤਾ।
ਹੂੰ
ਅਸਲ ਦੇ ਵਿੱਚ ਇਹ ਆ ਕਿ ਫਰਵਰੀ 'ਚ ਜਦੋਂ ਇਹ ਘਟਨਾ ਵਾਪਰੀ, ਮਤਲਬ ਕਿ ਦੋ ਜਣੇ ਬੈਠੇ ਸੀਗੇ, ਦੋ ਚਾਰ ਜਣੇ ਬੈਠੇ ਸੀਗੇ ਤੇ ਦੋ ਤੋਂ ਹੋਰ ਆ ਕੇ ਕੈਫੇ ਦੇ ਵਿੱਚ ਅਚਾਨਚੱਕ ਫਿਰ ਗੋਲੀ ਇੱਕ ਚੱਲਦੀ ਆ ਛੱਤ ਵੱਲ ਨੂੰ।
ਜੀ। ਹੂੰ
ਠੀਕ ਹੈ ਜੀ।
ਜੀ।
ਉਹ ਗੋਲੀ ਚੱਲਣ ਦੀ ਜਿਹੜੀ ਘਟਨਾ ਵਾਪਰਦੀ ਹੈ ਤਾਂ ਤੁਸੀਂ ਦੇਖੋ ਕਿ ਉਹ ਬਾਹਲਾ ਜ਼ਿਆਦਾ ਆਪਣੇ ਇੱਥੇ ਰੌਲਾ ਵੀ ਨਹੀਂ ਪਿਆ। ਦੇਖੋ ਖਬਰਾਂ ਕਿੱਦਾਂ ਮੈਨੇਜ ਹੋ ਜਾਂਦੀਆਂ ਨੇ, ਕਿਉਂਕਿ ਉਮਰਾਨੰਗਲ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਇਹ ਗੱਲ ਪੰਜਾਬੀ ਮੀਡੀਆ 'ਚ ਆ ਗਈ ਤਾਂ ਮਾਮਲਾ ਵੱਡਾ ਬਣ ਜਾਏਗਾ, ਕਿਉਂਕਿ ਮਸੀ ਤੇ ਫੇਰ ਗੱਡੀ ਟਰੈਕ ਤੇ ਆਈ ਆ
ਹੂੰ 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 ਜੀ। ਬਿਲਕੁਲ, ਦੂਜੇ ਮਸਲਿਆਂ ਨਾਲ ਗੱਲ ਜੁੜ ਜਾਂਦੀ ਕਿਤੇ ਨਾ ਕਿਤੇ ਜਾ ਕੇ ਫੇਰ।
ਜੀ। ਤਾਂ ਹੋਇਆ ਕੀ ਆ ਕਿ ਇਸ ਖਬਰ ਬਾਰੇ ਬਹੁਤੀ ਜ਼ਿਆਦਾ ਕਿਸੇ ਨੇ ਨਾ ਪੜਚੋਲ ਕੀਤੀ, ਨਾ ਲੈਣਾ ਨਾ ਦੇਣਾ।
ਹੂੰ।
ਹੁਣ ਚੰਡੀਗੜ੍ਹ ਨਾਲ ਜੁੜਿਆ ਜੁੜਿਆ ਇਹ ਮਾਮਲਾ ਸੀਗਾ ਤੇ ਉਹਦੇ 'ਚ ਕੀ ਹੋਇਆ ਕਿ ਇਹ ਜਿਹੜਾ ਮੁੰਡਾ ਸੀ ਉਮਰਾ ਨੰਗਲ ਦਾ, ਇਹ ਨਾਲ ਦੀ ਨਾਲ ਇਸ ਘਟਨਾ ਤੋਂ ਬਾਅਦ ਦੁਬਈ ਚਲਾ ਜਾਂਦਾ।
ਹੂੰ। ਜੀ।
ਦੁਬਈ ਤੋਂ ਜਦੋਂ ਇਹ ਵਾਪਸ ਪਰਤਦਾ ਤਾਂ ਉਸ ਵੇਲੇ ਚੰਡੀਗੜ੍ਹ ਏਅਰਪੋਰਟ ਤੇ ਜੋ ਇਮੀਗ੍ਰੇਸ਼ਨ ਅਥਾਰਟੀ ਹੁੰਦੀ ਹੈ, ਉਹਨਾਂ ਨੇ ਇਹਨਾਂ ਨੂੰ ਰੋਕਿਆ ਸੀਗਾ।
ਹੂੰ।
ਇੱਕ ਸੀਗੇ, ਦੋ ਸੀਗੇ, ਮੈਨੂੰ ਨਹੀਂ ਪਤਾ। ਉਹਤੇ ਬਾਅਦ ਕੀ ਆ ਕਿ ਇਸ ਗਰੰਟੀ ਤੇ ਜਾਣ ਦਿੱਤਾ ਜਾਂਦਾ ਹੈ। ਹੋ ਸਕਦਾ ਕਿ ਅਫਸਰ ਲੌਬੀ ਚੋਂ, ਸਰਕਾਰ ਚੋਂ ਕੁਝ ਪਹੁੰਚ ਹੋਈ ਹੋਵੇ, ਨਹੀਂ ਤਾਂ ਆਮ ਤੌਰ ਤੇ ਛੇਤੀ ਕੀਤਿਆਂ ਤੁਹਾਨੂੰ ਪਤਾ ਇਹੋ ਜਿਹੇ ਬਲਾਵੇਂ ਜਿਹੜੇ ਆ ਉਹ ਸਿੱਧੇ ਨਹੀਂ ਹੁੰਦੇ।
ਜੀ। ਹੂੰ।
ਤਾਂ ਉੱਥੇ ਫਿਰ ਅਥਾਰਟੀ ਨੇ ਇਸ ਸ਼ੋਰਟੀ ਤੇ ਕਿ ਇਹ ਜਾਂਚ ਪੜਤਾਲ 'ਚ ਸ਼ਾਮਲ ਹੋਵੇਗਾ, ਇਹਨੂੰ ਉੱਥੋਂ ਫਿਰ ਜਾਣ ਦਿੱਤਾ।
ਜੀ।
ਹੁਣ ਇਸ ਮਾਮਲੇ 'ਚ ਇੱਕ ਐਸ I T ਬਿਠਾਈ ਗਈ, ਜਿਹੜੀ ਉਹ ਲੇਕ ਵਾਲੀ ਸਾਈਡ ਤੇ ਚੌਂਕੀ ਆ, ਉਹਦੇ ਸ਼ਾਇਦ ਇੰਚਾਰਜ ਸਾਹਿਬ ਨੇ ਜਿਹੜੇ, ਉਹਨਾਂ ਨੇ ਪੁੱਛਗਿੱਛ ਕੀਤੀ ਆ।
ਹੂੰ।
ਇਹ ਪੁੱਛਗਿੱਛ ਦੇ ਵਿੱਚ ਹੁਣ ਮੁੰਡਾ ਸ਼ਾਮਲ ਹੋਇਆ ਤੇ ਪੁੱਛਗਿੱਛ ਜਿਵੇਂ ਤੁਸੀਂ ਕਿਹਾ ਇਹੀਓ ਹੀ ਹੋਏਗੀ ਕਿ ਉਹ ਪਿਸਤੌਲ ਕਿਹੜਾ ਸੀ ਤੇ ਨਾਲ ਸ਼ਾਇਦ ਸਿਕਿਉਰਿਟੀ ਵਾਲੇ ਵੀ ਸੀ ਇੱਕ ਦੋ ਜਾਣੇ, ਕਿ ਉਹ ਕੌਣ ਸੀ,
ਹੂੰ। ਜੀ। ਹਾਂ, ਇਹ ਪੁੱਛਗਿੱਛ ਦੌਰਾਨ ਵੀ ਕਹਿੰਦੇ ਇਕੱਲੇ ਪਹੁੰਚੇ ਤੇ ਫਿਰ ਜਿਹੜੇ ਨਾਲ ਵਾਲੇ ਉਹਨਾਂ ਦਾ ਵੀ ਜ਼ਿਕਰ ਸੀ ਕਿ ਉਹ ਕੌਣ ਸੀ।
ਉਹੀ ਹੈ ਨਾ ਕਿ ਨਾਲ ਕੌਣ ਸੀਗੇ।
ਹੂੰ।
ਹੁਣ ਦੇਖੋ ਗੱਲ ਇਹ ਆ ਨਾ ਕਿ ਮੰਨ ਲਓ ਜੇ ਸਿਕਿਉਰਿਟੀ ਵਾਲੇ ਨੇ ਕਿਸੇ ਨੇ ਫਾਇਰ ਕੀਤਾ ਤਾਂ ਉਹ ਫਸੇਗਾ।
ਜੀ।
ਵੈਪਨ ਸਰਕਾਰੀ ਹੈ, ਸਰਵਿਸ ਰਿਵਾਲਵਰ ਹੈ, ਸਰਵਿਸ ਵਾਲਾ ਪਿਸਟਲ ਹੈ, ਕੀ ਹੈ, ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਜਾਂਚ ਪੜਤਾਲ ਚੋਂ ਗੁਜ਼ਰਨਗੀਆਂ।
ਬਿਲਕੁਲ।
ਸੋ ਇਸ ਕਰਕੇ ਇਹ ਉਮਰਾ ਨੰਗਲ ਦੇ ਨਾਲ ਸਿੱਧਾ ਮਾਮਲਾ ਨਹੀਂ ਜੁੜਿਆ, ਉਮਰਾ ਨੰਗਲ ਦੇ ਮੁੰਡੇ ਨਾਲ ਜੁੜਿਆ ਹੋਇਆ ਹੈ।
ਹੂੰ ਹੂੰ।
ਤਾਂ ਜਾਂਚ ਪੜਤਾਲ ਹੁਣ ਐਸ I T ਕਰ ਰਹੀ ਆ, ਵੇਖੋ ਅੱਗੇ ਕੀ ਬਣਦਾ ਜੀ।
ਜੀ। ਜੀ ਜੀ ਬਿਲਕੁਲ, ਚਲੋ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗ ਜਾਏਗਾ। ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਉਮਰਾਨੰਗਲ ਵਾਪਸ ਆਇਆ, ਪਰ ਉਹ ਸੈਂਟਰ ਦੀ ਮਿਹਰਬਾਨੀ ਕਰਕੇ ਕਹਿੰਦੇ ਪਲੇਸ ਕੀਤਾ ਗਿਆ। ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਥੋੜ੍ਹਾ ਜਿਹਾ ਹੋਰ ਦੋਸਤਾਂ ਨੂੰ ਨਾਲ ਜੋੜ ਲਵੋ। ਖਬਰ ਤੁਹਾਡੇ ਨਾਲ ਕੱਲ੍ਹ ਵਾਲੀ ਥੋੜ੍ਹੀ ਜਿਹੀ ਜੋੜ ਕੇ ਤੁਹਾਡੇ ਨਾਲ ਕਰਦੇ ਹਾਂ।
ਹਾਂਜੀ ਸੰਘੇੜਾ ਸਾਹਿਬ, ਅਸੀਂ ਬਹੁਤ ਖਬਰਾਂ ਕੀਤੀਆਂ ਜੀ ਉਮਰਾ ਨੰਗਲ ਤੇ, ਬਹੁਤ ਖਬਰਾਂ ਕੀਤੀਆਂ। ਇਨਫੈਕਟ ਕਿ ਇਹਨਾਂ ਦੀ ਜਿੰਨੀ ਸਰਵਿਸ ਸੀਗੀ ਉਸ ਦਰਮਿਆਨ ਕੀ ਕੁਛ ਹੋਇਆ, ਬਥੇਰੀ ਵਾਰ ਕੀਤੀਆਂ ਜੀ ਗੱਲਬਾਤ।
ਜੀ ਜੀ ਜਗਤਾਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਤੇ ਖੈਰ ਮੈਚ ਜਿੱਤਣ ਦੀ ਖੁਸ਼ੀ ਕੱਲ੍ਹ ਹੀ ਮਨਾ ਲਈ ਸੀ ਤੇ ਤੁਹਾਡਾ ਵੀ ਸਵਾਗਤ ਹੈ, ਤੁਸੀਂ ਵੀ ਸਾਡੀ ਖੁਸ਼ੀ 'ਚ ਸ਼ਾਮਲ ਹੋ ਗਏ ਹੋ ਤੇ ਅਸੀਂ ਵੀ ਤੁਹਾਡੀ ਖੁਸ਼ੀ ਦੇ ਵਿੱਚ ਸ਼ਾਮਲ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਮਿੰਟੂ ਜੀ, ਕੱਲ੍ਹ ਆਪਾਂ ਇੱਕ ਗੱਲ ਕੀਤੀ ਸੀ ਕਿ ਅਸਤੀਫੇ ਆ ਰਹੇ ਨੇ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ, ਉਹ ਵੀ ਜਦੋਂ ਕਿ ਪਾਰਟੀ ਅਜੇ ਸੱਤਾ ਦੇ ਵਿੱਚ ਹੈ। ਕੱਲ੍ਹ ਆਪਾਂ ਆਭਾ ਬਾਂਸਲ ਹੋਰਾਂ ਦੀ ਗੱਲ ਕੀਤੀ, ਕੱਲ੍ਹ ਆਪਾਂ ਹਰਮਨ ਬਰਾੜ ਦੀ ਗੱਲ ਕੀਤੀ ਤੇ ਥੋੜ੍ਹਾ ਜਿਹਾ ਜ਼ਿਕਰ ਤੇ ਇਹ ਹੋਇਆ ਸੀ ਕਿ ਕੀ ਕਾਰਨ ਨੇ, ਕੁਛ ਨਾ ਕੁਛ ਜਿਵੇਂ ਕਹਿੰਦੇ ਕੁਛ ਅੱਛਾ ਨਹੀਂ ਹੈ ਪਾਰਟੀ ਦੇ ਅੰਦਰ। ਤੇ ਅੱਜ ਇਹ ਕਹਿ ਰਹੇ ਸੀਗੇ ਕਿ ਰਾਘਵ ਚੱਢੇ ਵਾਲੇ ਪਾਸੇ ਵੀ ਥੋੜ੍ਹਾ ਜਿਹਾ ਜ਼ਿਆਦਾ ਕਲੋਜ਼ ਨਹੀਂ ਹੈ ਕੰਮ, ਉੱਧਰ ਵੀ ਥੋੜ੍ਹੀਆਂ ਥੋੜ੍ਹੀਆਂ ਦੂਰੀਆਂ ਜੀ।
ਓਂਕਾਰ ਸਿੱਧੂ ਦਾ ਵੀ ਆ ਗਿਆ ਨਾ ਟਵੀਟ ਆ ਗਿਆ, ਉਹ ਸ਼ਾਇਦ ਪੋਸਟ ਆ ਗਿਆ।
ਹੂੰ।
ਕੀ ਮਸਲਾ ਹੈ ਜੀ? ਇਕੱਲੀ ਲੈਂਡ ਪੂਲਿੰਗ ਮਸਲਾ ਹੈ ਕਿ ਕੋਈ ਹੋਰ ਵੀ ਵਿੱਚ ਕੋਈ ਚੱਕਰ ਚੱਲ ਰਿਹਾ
ਨਹੀਂ, ਮਸਲੇ ਕਈ ਸੀਗੇ, ਪਰ ਇਹ ਆ ਕਿ ਅਸਲੇ ਹੁਣ ਚੱਲੇ ਆ, ਮੌਕਾ ਆਇਆ ਹੁੰਦਾ ਹੈ ਨਾ।
ਹੂੰ ਜੀ।
ਮੈਂ ਆਹੀ ਗੱਲ ਤੇ ਦੇਖੋ, ਜਿਹੜੀ ਆਪਣੀ ਰੈਗੂਲਰ ਆਡੀਅੰਸ ਹੈ ਉਹਨਾਂ ਨੂੰ ਪਤਾ ਹੋਏਗਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਖਟਕੜ ਕਲਾਂ 'ਚ ਸਹੁੰ ਚੁੱਕ ਕੇ ਫੰਕਸ਼ਨਿੰਗ ਸ਼ੁਰੂ ਕੀਤੀ, ਉਹ ਤੋਂ ਮਹੀਨਾ ਦੋ ਮਹੀਨੇ ਬਾਅਦ ਹੀ ਅਸੀਂ ਇਹਨਾਂ ਨੂੰ ਸ਼ੀਸ਼ਾ ਵਿਖਾਉਣਾ ਸਟਾਰਟ ਕਰ ਦਿੱਤਾ ਸੀਗਾ ਕਿ ਗੱਡੀ ਯਾਰ ਕਿਹੜੇ ਰਾਹ ਪੈ ਗਈ ਆ, ਕਿਹੜੇ ਰਾਹ ਕਸੂਤੇ ਪੈ ਗਈ ਵੀ ਇਹ ਗੱਡੀ ਕਿੱਧਰ ਨੂੰ ਤੁਰ ਪਈ ਆ, ਇਹਨੂੰ ਰੋਕੋ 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 ਰੋਕੋ।
ਜੀ,
ਉਹ ਤੁਹਾਨੂੰ ਪਤਾ ਹੀ ਨੇ, ਇੱਕ ਰੀਲ ਵੀ ਬੜੀ ਵਾਇਰਲ ਹੁੰਦੀ ਆ ਕਿ ਉਹ ਕਮੈਂਟਰੀ ਕਰ ਰਿਹਾ ਤੇ ਉਹ ਬਲਦਾਂ ਦੀ ਸ਼ਾਇਦ ਦੌੜ ਆ, ਹਨਾ, ਠੀਕ ਹੈ ਨਾ, ਵਿੱਚ ਠਾਹ ਠਾਈ ਹੁੰਦੀ ਆ। ਫਿਰ ਮੁੜ ਕੇ।
ਬਿਲਕੁਲ।
ਅਸੀਂ ਉਦੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਗੱਲ ਦੂਜੇ ਪਾਸੇ ਨੂੰ ਹੋ ਤੁਰੀ ਆ, ਥੋੜਾ ਬਚੋ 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 ਜਿੰਨਾ ਬਚਿਆ ਜਾਂਦਾ ਹੈ।
ਜੀ ਜੀ।
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਦਿੱਲੀ ਵਾਲਾ ਗਰੁੱਪ ਜਿਹੜਾ ਉਧਰੋਂ ਵਿਹਲਾ ਹੋ ਕੇ ਆ ਗਿਆ, ਉਹਨਾਂ ਨੇ ਸਰ ਇੱਥੇ ਸਾਰਾ ਕੁਝ ਹੀ ਸਾਂਭ ਲਿਆ ਹੈ।
ਹੂੰ
ਉਹਨਾਂ ਨੇ ਸਾਂਭ ਲਿਆ। ਇਹਦਾ ਇੱਕ ਤਥਾਤਮਕ ਜੇ ਆਪਾਂ ਦੇਖਣਾ ਹੋਵੇ ਸਬੂਤ ਪ੍ਰਮਾਣ, ਤਾਂ ਓਂਕਾਰ ਸਿੱਧੂ ਨੂੰ ਹੀ ਲੈ ਲਓ।
ਹੂੰ
ਠੀਕ ਹੈ ਜੀ, ਓਂਕਾਰ ਸਿੱਧੂ ਤੁਹਾਡਾ ਬਿਲਕੁਲ ਗੁਆਂਢੀ ਆ, ਠੀਕ ਹੈ ਜੀ।
ਹੂੰ
ਤਾਂ ਮਤਲਬ ਕਿ ਟੀਚਿੰਗ ਲਾਈਨ ਤੇ ਮਾਨ ਸਾਹਿਬ ਦਾ ਕਹਿ ਲਓ ਕਿ ਇੱਕ ਜਿਗਰੀ ਯਾਰ।
ਜੀ।
ਜਿਸ ਵੇਲੇ ਓਂਕਾਰ ਸਿੱਧੂ ਨੂੰ ਤੋਰਿਆ ਗਿਆ, ਹੁਣ ਆਪਾਂ ਓਂਕਾਰ ਸਿੱਧੂ ਦੀ ਗੱਲ ਲੈ ਲਈਏ, ਜਿਨ੍ਹਾਂ ਦਾ ਕੱਲ ਦਾ ਉਹ ਸਟੇਟਮੈਂਟ ਬਹੁਤ ਜ਼ਿਆਦਾ ਚਰਚਿਤ ਹੈ।
ਜੀ।
ਓਂਕਾਰ ਸਿੱਧੂ ਨੇ ਇੱਕ ਮੌਕਾ ਦੇਖਿਆ, ਸ਼ਾਇਦ ਅੰਦਰੇ ਅੰਦਰ ਪਤਾ ਨਹੀਂ ਕਿੱਡਾ ਕੁ ਭਾਂਬੜ ਮੱਚ ਰਿਹਾ ਸੀ, ਉਹਦਾ ਇੱਕ ਵੱਡਾ ਕਾਰਨ ਹੈ। ਓਂਕਾਰ ਸਿੱਧੂ ਨੂੰ ਜਦੋਂ ਹਟਾਇਆ ਗਿਆ, ਨਾ ਤਾਂ ਕਾਰਨ ਦੱਸਿਆ ਗਿਆ ਠੀਕ ਹੈ ਜੀ, ਤੇ ਨਾ ਹੀ ਮਾਨ ਸਾਹਿਬ ਬੋਲੇ।
ਜੀ,
ਦੇਖੋ।